ਲਓ ਜੀ, ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਪੰਚਾਇਤੀ ਚੋਣਾਂ ਦਾ। 20 ਅਕਤੂਬਰ ਤੱਕ ਪੰਚਾਇਤੀ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ, ਪਰ ਹਾਲੇ ਕੀ ਕੋਈ ਤਰੀਕ ਪੱਕੀ ਸਾਹਮਣੇ ਨਹੀਂ ਆਈ ਗੀ। ਤੇ ਪੰਜਾਬ ਦੇ 12,700 ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਗਾ, ਉਹ 20 ਅਕਤੂਬਰ ਤੱਕ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈਗਾ ਵੀ ਕਰਵਾ ਦਿੱਤੀਆਂ ਜਾਣਗੀਆਂ। ਪੰਜਾਬ ਸਰਕਾਰ ਵੱਲੋਂ ਜਿਹੜਾ ਗਾ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ, ਉਹਦੇ ਵਿੱਚ ਪੱਕੀ ਤਰੀਕ ਸਾਹਮਣੇ ਨਹੀਂ ਦਿੱਤੀ ਗਈ ਵੀ ਕਿ ਪੱਕੀ ਤਰੀਕ ਕਿਹੜੀ ਹੈ, ਕਿਹੜੀ ਤਰੀਕ ਨੂੰ ਚੋਣਾਂ ਆਰੰਭ ਕੀਤੀਆਂ ਜਾਣਗੀਆਂ। ਪਰ 20 ਅਕਤੂਬਰ ਤੱਕ ਦਾ ਐਸਟੀਮੇਟ ਦੇ ਦਿੱਤਾ ਗਿਆ ਹੈਗਾ ਵੀ 20 ਅਕਤੂਬਰ ਤੱਕ ਪੰਚਾਇਤੀ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। ਪੰਜਾਬ ਦੇ 12,700 ਦੇ ਕਰੀਬ ਪਿੰਡਾਂ ਦੇ ਵਿੱਚ 11 ਮਹੀਨਿਆਂ ਤੋਂ ਚੋਣ ਜਾਬਤਾ ਲੱਗਾ ਆ, ਜਿਹਦੇ ਕਾਰਨ ਲੋਕਾਂ ਨੂੰ ਜਿਹੜੇ ਕੰਮ ਹੁੰਦੇ ਆ, ਮੈਂਬਰਾਂ ਤੱਕ, ਸਰਪੰਚਾਂ ਤੱਕ, ਜੋ ਵੀ ਕਾਗਜ਼ ਪੱਤਰ ਨਿੱਕੇ ਮੋਟੇ ਛੋਟੇ ਕੰਮ ਹੁੰਦੇ ਆ, ਸਾਈਨ ਕਰਵਾਉਣੇ, ਜਿਨ੍ਹਾਂ ਤੋਂ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇਸ ਕਰਕੇ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਦੋ ਤੋਂ ਤਿੰਨ ਵਾਰ ਝਾੜ ਪਾ ਦਿੱਤੀ ਹੈ ਕਿ ਵੀ 11 ਮਹੀਨਿਆਂ ਤੋਂ ਚੋਣ ਜਾਬਤੇ ਤੋਂ ਬਾਅਦ ਇਲੈਕਸ਼ਨ ਦੀ ਡੇਟ ਕਿਉਂ ਨਹੀਂ ਦਿੱਤੀ ਜਾ ਰਹੀ। ਤਾਂ ਪਰ ਹੁਣ ਇਸ ਟਾਈਮ ਸਰਕਾਰ ਨੇ 20 ਅਕਤੂਬਰ ਤੱਕ ਪੰਜਾਬ ਸਰਕਾਰ ਨੇ ਚੋਣਾਂ ਦਾ ਐਲਾਨ ਕਰ ਦਿੱਤਾ।